ਤਾਂ SGPC ਦੀਆਂ ਇਲੈਕਸ਼ਨ ਜਿਹੜੀਆਂ ਪਿਛਲੇ ਨੌਂ ਸਾਲ ਤੋਂ ਡਿਊਜ਼ ਹੈ, ਇਸ ਤੋਂ ਵੱਡਾ ਧੱਕਾ ਕੀ ਹੋ ਸਕਦਾ ਸਿੱਖ ਭਾਈਚਾਰੇ ਨਾਲ? ਦਹਾਕਿਆਂ ਤੱਕ ਜਿਸ ਲੀਡਰਸ਼ਿਪ ਦਾ ਕਹਿ ਲਓ, ਜਿਸ ਪਰਿਵਾਰ ਦਾ ਕਹਿ ਲਓ, SGPC akalidal ਤੇ ਗਲਬਾ ਰਿਹਾ। ਜੇ ਜਨਰਲ ਇਲੈਕਸ਼ਨਸ ਆਉਂਦੀਆਂ ਤਾਂ ਦੇਖਿਆ ਜਾਏਗਾ ਕਿ ਪੰਥ ਦੀ ਕੋਈ ਨਵੀਂ ਧਿਰ ਉੱਭਰ ਕੇ ਸਾਹਮਣੇ ਆਉਂਦੀ ਹੈ ਜਾਂ ਜਿਹੜੀਆਂ ਪੁਰਾਣੀਆਂ ਰਵਾਇਤੀ ਧਿਰਾਂ ਉਹੀ ਅਗਵਾਈ ਕਰਨਗੀਆਂ।
ਜੀ।
ਤਾਂ ਪਿਛਲੇ ਸਮੇਂ 'ਚ ਇੱਕ ਵਿਵਾਦ ਜਿਹੜਾ ਹੈਗਾ ਢੱਡਰੀਆਂ ਵਾਲਾ ਵਰਸਸ ਜਿਹੜਾ ਹੈਗਾ SGPC ਕਹਿ ਲਓ, ਅਕਾਲ ਤਖਤ ਕਹਿ ਲਓ, ਛਿੜਿਆ ਹੋਇਆ। ਮੈਨੂੰ ਇਹ ਲੱਗਦਾ ਕਿ rajawarring ਨੂੰ ਜਿਹੜੇ ਲੱਭਣ ਵਾਲੇ ਹੈ ਉਹੀ ਲੱਭ ਰਹੇ, ਆਮ ਲੋਕਾਂ ਨੇ ਤਾਂ ਕੀ ਲੱਭਣਾ ਉਹਨਾਂ ਨੂੰ। ਪਰ ਜੇ ਅਮਰੀਕਾ ਜਾ ਕੇ ਵਿਰੋਧੀ ਧਿਰ ਦਾ ਆਗੂ ਇਹ ਗੱਲ ਕਹਿ ਰਿਹਾ ਹੋਵੇ ਕਿ ਜਿਹੜਾ ਸਾਡਾ ਚੋਣ ਕਮਿਸ਼ਨ ਹੈ, ਚੋਣ ਕਮਿਸ਼ਨ ਹੀ ਜਿਹੜਾ ਕੌਮੀ ਪੱਧਰ ਦਾ ਹੈ, ਉਹ ਸਮਝੌਤਾ ਕਰ ਗਿਆ, ਕਿਧਰੇ ਵੱਡਾ ਸਵਾਲ ਹੈ।
ਕਣਕ ਆ ਜਿਹੜੀ ਉਹ ਖੜੀ ਕਣਕ ਖੇਤ ਦੇ ਵਿੱਚ ਸੜ ਕੇ ਸੁਆਹ ਹੋ ਗਈ ਹੈ, ਜਿਸ ਤੋਂ ਬਾਅਦ ਲਗਾਤਾਰ ਹੈ ਜਿਹੜਾ ਉਹ ਹਰਿਆਣੇ ਦੇ ਵਿੱਚ ਵੀ ਘਟਨਾਵਾਂ ਵਾਪਰੀਆਂ। ਹਰਿਆਣੇ ਨੇ ਹਾਲਾਂਕਿ ਮੁਆਵਜ਼ੇ ਦਾ ਐਲਾਨ ਨਾਲ ਹੀ ਕਰਤਾ, ਪਰ ਪੰਜਾਬ ਸਰਕਾਰ ਨੇ ਹਾਲੇ ਤੱਕ ਕੰਨ ਤੇ ਜੂੰ ਤੱਕ ਨਹੀਂ ਸਰਕੀ। ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰਦੇ ਹਾਂ ਇੱਕ ਵੱਡੀ ਤੇ ਅਹਿਮ ਖਬਰ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੋਣ ਵਾਲੀਆਂ ਚੋਣਾਂ ਦੇ ਬਾਰੇ, ਕਿਉਂਕਿ ਸੰਭਾਵਨਾ ਕਾਫੀ ਜਤਾਈ ਜਾ ਰਹੀ ਹੈ ਕਿ ਆਖਿਰਕਾਰ ਇੱਕ ਲੰਬੇ ਸਮੇਂ ਤੋਂ ਬਾਅਦ SGPC ਦੀਆਂ ਚੋਣਾਂ ਨੇ ਜਿਹੜੀਆਂ ਹੋ ਸਕਦੀਆਂ ਨੇ। ਇਸ ਸੰਬੰਧੀ ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਮਿਹਰਬਾਨੀ ਭਰਾ, ਧੰਨਵਾਦ ਤੁਹਾਡਾ ਤੇ ਨਾਲ ਹੀ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦਾ, ਜ਼ਰੂਰ ਲਓ ਸਵਾਲ ਇਸ ਮੁੱਦੇ ਉੱਪਰ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਪਿਛਲੇ ਕੁਝ ਦਿਨਾਂ ਤੋਂ ਇਸ ਚੀਜ਼ ਦੇ ਲਈ ਚਰਚਾ ਬੜੀ ਤੇਜ਼ ਹੋ ਗਈ ਹੈ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਨੇ ਉਸ ਦੇ ਲਈ ਹੁਕਮਰਾਨਾਂ ਦੇ ਵੱਲੋਂ ਹੁਕਮ ਦੇ ਦਿੱਤੇ ਗਏ ਨੇ ਤੇ ਜਲਦ ਇਹ ਚੋਣਾਂ ਹੋ ਸਕਦੀਆਂ ਨੇ, ਕਿਉਂਕਿ ਇਸ ਦੇ ਬਾਬਤ ਕਈ ਤਰ੍ਹਾਂ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਸੋ ਤੁਹਾਡੇ ਕੋਲ ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਜ਼ਰੂਰ ਸਾਂਝੀ ਕਰੋ।
ਬਿਲਕੁਲ, ਸਾਡੇ ਦਰਸ਼ਕਾਂ ਲਈ, ਸਾਰਿਆਂ ਲਈ ਬੜਾ ਅਹਿਮ ਮੁੱਦਾ ਹੈ ਇਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੂੰ ਅਕਸਰ ਆਪਾਂ ਜਰਨਲਿਸਟਾਂ ਦੀ ਭਾਸ਼ਾ 'ਚ ਜਿਹੜਾ ਹੈਗਾ ਮਿੰਨੀ ਪਾਰਲੀਮੈਂਟ ਸਿੱਖਾਂ ਦੀ ਆਪਾਂ ਉਹਦੇ ਤੌਰ ਤੇ ਚੇਤੇ ਕਰਦੇ ਹਾਂ, ਯਾਦ ਕਰਦੇ ਹਾਂ। ਤੇ ਪਿਛਲੇ ਤਕਰੀਬਨ ਨੌਂ ਸਾਲ ਤੋਂ ਚੋਣਾਂ ਡਿਊ ਪਈਆਂ SGPC ਦੀਆਂ। ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਐਕਟ ਦੇ ਮੁਤਾਬਕ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ, ਜਿਹੜੇ ਸੰਵਿਧਾਨ ਦੇ ਮੁਤਾਬਕ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ, ਉਸੇ ਸੰਵਿਧਾਨ ਮੁਤਾਬਕ ਇੱਥੋਂ ਤੱਕ ਜਿਹੜੀ ਸਭ ਤੋਂ ਹੇਠਲੀ ਇਕਾਈ ਹੈ ਜਮਹੂਰੀਅਤ ਦੀ, ਪੰਚਾਇਤਾਂ ਜਿਹਦੀ ਆਪਾਂ ਗੱਲ ਕਰਦੇ ਹਾਂ, ਪੰਚਾਇਤਾਂ ਦੀਆਂ ਚੋਣਾਂ ਹੁੰਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਸੇ ਸੰਵਿਧਾਨ ਅਧੀਨ ਗਠਿਤ ਹੋਈ ਹੈ, ਉਸੇ ਮੁਤਾਬਕ ਹੀ ਐਕਟ ਹੈ। ਤਾਂ SGPC ਦੀਆਂ ਇਲੈਕਸ਼ਨ ਜਿਹੜੀਆਂ ਪਿਛਲੇ ਨੌਂ ਸਾਲ ਤੋਂ ਡਿਊਜ਼ ਹੈ, ਇਸ ਤੋਂ ਵੱਡਾ ਧੱਕਾ ਕੀ ਹੋ ਸਕਦਾ ਸਿੱਖ ਭਾਈਚਾਰੇ ਨਾਲ ਕਿ ਜਿਹੜੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਐਸਜੀਪੀਸੀ, ਜਿਹਨੇ ਸਾਰਾ ਪ੍ਰਬੰਧ, ਜਿਹਦੇ ਹੇਠਾਂ ਕਰੋੜਾਂ ਰੁਪਏ ਦਾ ਗੁਰਦੁਆਰਿਆਂ ਦਾ ਪ੍ਰਬੰਧ ਹੈ, ਸਮਾਜਿਕ ਪ੍ਰਬੰਧ, ਧਾਰਮਿਕ ਪ੍ਰਬੰਧ, ਵੱਡੀ ਜ਼ਿੰਮੇਵਾਰੀ ਹੈ, ਉਹਦੀਆਂ ਚੋਣਾਂ ਹੀ ਨਾ ਹੋਣ। ਔਰ ਕਿੰਨੀ ਗਿਣਤੀ ਦੇ ਵਿੱਚ ਜਿਹੜੇ ਐਸਜੀਪੀਸੀ ਦੇ ਜਿਹੜੇ ਬਜ਼ੁਰਗ ਮੈਂਬਰ ਸੀ ਉਹ ਰੱਬ ਨੂੰ ਪਿਆਰੇ ਹੋ ਗਏ ਹੈ, ਕਈ ਛੱਡ ਕੇ ਚਲੇ ਗਏ ਹੈ, ਕਈ ਨਵੇਂ ਧੜੇ ਬਣ ਗਏ। ਇੰਨਾ ਵੱਡਾ ਖਿਲਾਰਾ ਪਿਆ। ਲੱਗਦਾ ਹੀ ਹੈ ਕਿ ਜਿੱਦਾਂ ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜਿਹੜੀਆਂ ਜੁੜੀਆਂ ਹੋਈਆਂ ਧਿਰਾਂ, ਪੰਥਕ ਧਿਰਾਂ, ਅਕਸਰ ਉਹ ਕਹਿੰਦੀਆਂ ਕਿ ਜਾਣ ਬੁੱਝ ਕੇ ਨਹੀਂ ਚੋਣਾਂ ਕਰਵਾਈਆਂ ਜਾਂਦੀਆਂ। ਸੋ ਹੁਣ ਜਿਹੜਾ ਇੱਕ ਇੰਡੀਕੇਸ਼ਨ ਜਿਹੜੀ ਆਈ ਹੈ, ਇੱਕ ਮੈਸੇਜ ਸੁਨੇਹਾ ਜਿਹੜਾ ਮੀਡੀਆ ਦੇ ਰਾਹੀਂ ਪਹੁੰਚ ਰਿਹਾ, ਉਹਦੇ ਮੁਤਾਬਕ ਇਹ ਕਿ ਜੂਨ ਮਹੀਨੇ 'ਚ ਐਸਜੀਪੀਸੀ ਦੀਆਂ ਚੋਣਾਂ ਹੋਣ ਦੀ ਸੰਭਾਵਨਾ ਹੈ। ਜਿਹੜੇ ਖੇਤਰਾਂ 'ਚ, ਜਿਹੜੇ ਸੂਬਿਆਂ 'ਚ ਚੋਣਾਂ ਹੋਣੀਆਂ, ਆਪਾਂ ਹਿਮਾਚਲ ਦੀ ਗੱਲ ਕਰ ਲਈਏ, ਇਸੇ ਤਰੀਕੇ ਨਾਲ ਪੰਜਾਬ ਦੀ ਗੱਲ ਕਰ ਲਈਏ, ਚੰਡੀ ਦੀ ਚੰਡੀਗੜ੍ਹ ਦੀ ਗੱਲ ਕਰੀਏ, ਤਾਂ ਤਿੰਨ ਖੇਤਰ ਹੈ ਜਿੱਥੇ ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ। ਹਾਲਾਂਕਿ ਹਰਿਆਣਾ ਵੀ ਪਿਛਲੇ ਸਮੇਂ 'ਚ ਐਸਜੀਪੀਸੀ ਦੇ ਅਧਿਕਾਰ ਖੇਤਰ 'ਚ ਆਉਂਦਾ ਸੀ, ਪਰ ਕਿਉਂਕਿ ਹਰਿਆਣਾ ਹੁਣ ਵੱਖਰੇ ਤੌਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਹੈ, ਹਾਲਾਂਕਿ ਅਦਾਲਤ 'ਚ ਅਜੇ ਵੀ ਲੋਕਾਂ ਨੇ ਪਟੀਸ਼ਨਸ ਪਾਈਆਂ ਹੋਈਆਂ ਕਿ ਹਰਿਆਣਾ ਦੇ ਲੋਕਾਂ ਨੂੰ ਵੀ ਵੋਟ ਦਾ ਅਧਿਕਾਰ ਹੋਣਾ ਚਾਹੀਦਾ। ਚਲੋ ਇੱਕ ਵੱਖਰਾ ਮੁੱਦਾ ਹੈ, ਪਰ ਜਿਸ ਤਰੀਕੇ ਨਾਲ ਹਿਮਾਚਲ, ਚੰਡੀਗੜ੍ਹ, ਪੰਜਾਬ ਦੇ ਜਿਹੜੇ ਡਿਪਟੀ ਕਮਿਸ਼ਨਰ ਹੈ, ਜਿਹੜੇ ਚੋਣ ਅਧਿਕਾਰੀ ਹੈ, ਉਹਨਾਂ ਨੂੰ ਇਸ ਗੱਲ ਦੇ ਸੁਨੇਹੇ ਆਏ ਹੈ ਕਿ ਸਤਾਰਾਂ ਅਪ੍ਰੈਲ ਤੱਕ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਸੀ, ਉਹਨਾਂ ਸ਼ਿਕਾਇਤਾਂ ਦਾ ਨਿਪਟਾਰਾ ਫੌਰੀ ਤੌਰ ਤੇ ਕਰਿਆ ਜਾਵੇ ਤੇ ਵੋਟਰ ਲਿਸਟਾਂ ਜਿਹੜੀਆਂ ਉਹਨੂੰ ਅੰਤਮ ਰੂਪ ਦਿੱਤਾ ਜਾਵੇ।
ਜੀ ਹੂੰ
ਸੋ ਜਿਹਦੇ ਤੋਂ ਸੰਕੇਤ ਲੱਗਦਾ ਕਿ ਗ੍ਰਹਿ ਮੰਤਰਾਲਾ ਆਉਣ ਵਾਲੇ ਦਿਨਾਂ 'ਚ ਬਕਾਇਦਾ ਐਸਜੀਪੀਸੀ ਇਲੈਕਸ਼ਨ ਦਾ ਐਲਾਨ ਕਰ ਸਕਦਾ।
ਜੀ
ਇਸ ਮਾਮਲੇ ਤੇ ਮੈਂ ਅਹਿਮ ਇੱਕ ਮੁੱਦਾ ਜ਼ਰੂਰ ਇਹਦੇ ਨਾਲ ਜਿਹੜਾ ਜੁੜਿਆ ਹੋਇਆ। ਦੇਖੋ, ਐਸਜੀਪੀਸੀ ਦੀ ਇਲੈਕਸ਼ਨ ਇੱਕ ਸਧਾਰਨ ਇਲੈਕਸ਼ਨ ਨਹੀਂ, ਐਸਜੀਪੀਸੀ ਦੀ ਚੋਣ ਹੁੰਦੀ ਹੈ ਤੇ ਇਹਦੇ ਨਾਲ ਇਹ ਤੈਅ ਹੋਏਗਾ ਕਿ ਸਿੱਖ ਭਾਈਚਾਰਾ, ਪੰਥ ਹੈ, ਉਹਦੀ ਨੁਮਾਇੰਦਗੀ ਕੌਣ ਕਰੇਗਾ।
ਬਿਲਕੁਲ।
ਲੰਬੇ ਸਮੇਂ ਤੋਂ ਦਹਾਕਿਆਂ ਤੱਕ ਜਿਹੜਾ ਹੈਗਾ ਐਸਜੀਪੀਸੀ ਦੀ ਅਗਵਾਈ ਦੀ ਗੱਲ ਕਰ ਲਈਏ, ਚਾਹੇ ਸ਼੍ਰੋਮਣੀ akalidal ਦੀ ਗੱਲ ਕਰ ਲਈਏ, ਤਾਂ ਬਾਦਲ ਪਰਿਵਾਰ ਹੀ ਇਸ ਸਭ ਕਾਸੇ ਤੇ ਡੋਮੀਨੇਟ ਕਰਦਾ ਆ ਰਿਹਾ। ਹਾਲਾਂਕਿ ਕਈ ਮੌਕੇ ਅਜਿਹੇ ਆਏ ਜਿਹਦੇ 'ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਟਕਰਾਅ ਦੀ ਸਥਿਤੀ ਵੀ ਬਣੀ, ਪਰ ਜਥੇਦਾਰ ਟੌਹੜਾ ਵੀ ਇਹ ਧਿਰ ਦੇ ਮੁਕਾਬਲੇ 'ਚ ਟਿਕ ਨਹੀਂ ਸਕੇ। ਸੋ ਕਿਹਾ ਜਾ ਸਕਦਾ ਕਿ ਦਹਾਕਿਆਂ ਤੱਕ ਜਿਸ ਲੀਡਰਸ਼ਿਪ ਦਾ ਕਹਿ ਲਓ, ਜਿਸ ਪਰਿਵਾਰ ਦਾ ਕਹਿ ਲਓ, ਐਸਜੀਪੀਸੀ akalidal ਤੇ ਗਲਬਾ ਰਿਹਾ।
ਹੂੰ
ਜੇ ਜਨਰਲ ਇਲੈਕਸ਼ਨਸ ਆਉਂਦੀਆਂ ਤਾਂ ਦੇਖਿਆ ਜਾਏਗਾ ਕਿ ਪੰਥ ਦੀ ਕੋਈ ਨਵੀਂ ਧਿਰ ਉੱਭਰ ਕੇ ਸਾਹਮਣੇ ਆਉਂਦੀ ਹੈ ਜਾਂ ਜਿਹੜੀਆਂ ਪੁਰਾਣੀਆਂ ਰਵਾਇਤੀ ਧਿਰਾਂ ਉਹੀ ਅਗਵਾਈ ਕਰਨਗੀਆਂ।
ਜੀ
ਸੋ ਇਸ ਮਾਮਲੇ ਨਾਲ ਇੱਕ ਵੱਡਾ ਫੈਸਲਾ ਹੋਏਗਾ ਆਉਣ ਵਾਲੇ ਦਿਨਾਂ 'ਚ ਕਿ ਆਖਰ ਸਿੱਖ ਪੰਥ ਦੀ ਅਗਵਾਈ ਕੌਣ ਕਰੇਗਾ। ਇਹਦੇ ਨਾਲ ਹੀ ਅਕਾਲ ਤਖਤ ਸਾਹਿਬਾਨ, ਬਾਕੀ ਜਿਹੜੇ ਜਥੇਦਾਰ ਸਾਹਿਬਾਨ ਨੂੰ ਨਿਯੁਕਤੀਆਂ ਦਾ ਮਾਮਲਾ ਹੈ, ਧਾਰਮਿਕ ਪ੍ਰਬੰਧਾਂ ਦਾ ਮਾਮਲਾ ਹੈ। ਸੋ ਬਹੁਤ ਵੱਡਾ ਜਿਹੜਾ ਸਵਾਲ ਹੈ ਇਸ ਮਾਮਲੇ ਨੂੰ।
SGPC ਦੀਆਂ ਚੋਣਾਂ ਜੇ ਜੂਨ ਮਹੀਨੇ ਚ ਆਉਂਦੀਆਂ ਤਾਂ ਬਹੁਤ ਕੁਝ ਦਾ ਆਉਣ ਵਾਲੇ ਦਿਨਾਂ 'ਚ ਨਿਪਟਾਰਾ ਜਾਂ ਨਿਤਾਰਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਹੋ ਸਕਦਾ ਹੈ। ਜੀ
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਸਿੱਖ ਪੰਥ ਦਾ ਕੀਤਾ ਹੈ, ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਜੋ ਕਾਰਜਕਾਰੀ ਜਥੇਦਾਰ ਨੇ ਗੜਗੱਜ ਸਾਹਿਬ, ਉਹ ਲਗਾਤਾਰ ਸੁਨੇਹਾ ਦੇ ਰਹੇ ਨੇ ਕਿ ਇਕਜੁੱਟ ਹੋਵੋ, ਪਰ ਜੋ ਸੁਨੇਹਾ ਹੁਣ ਦਿੱਤਾ ਗਿਆ ਹੈ ਉਹ ਥੋੜਾ ਜਿਹਾ ਵੱਖਰਾ ਵੀ ਹੈ ਤੇ ਖਾਸ ਵੀ ਹੈ। ਉਹਨਾਂ ਦੇ ਵੱਲੋਂ ਉਚੇਚੇ ਤੌਰ ਤੇ ਉਹਨਾਂ ਸਾਰੇ ਸਿੱਖ ਪ੍ਰਚਾਰਕਾਂ ਨੂੰ ਸੱਦਾ ਦਿੱਤਾ ਗਿਆ, ਜਿਹ 'ਚ ਉਚੇਚੇ ਤੌਰ ਵਿੱਚ ਉਹ 'ਚ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਸ਼ਾਮਿਲ ਨੇ ਕਿ ਤੁਸੀਂ ਪਹੁੰਚੋ ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟੀਕਰਨ ਦਿਓ ਤੇ ਉਸ ਤੋਂ ਬਾਅਦ ਇਕਜੁੱਟ ਹੋ ਕੇ ਗੱਲ ਕਰੀਏ। ਤੇ ਨਾਲ ਨਾਲ ਉਹਨਾਂ ਨੇ ਗੱਲ ਜੋ ਸਿੱਖੀ ਤੇ ਫਿਲਮਾਂ ਬਣ ਰਹੀਆਂ ਨੇ, ਚਾਹੇ ਉਹ ਐਨੀਮੇਟਡ ਨੇ ਚਾਹੇ ਜਿਵੇਂ ਦੀਆਂ ਵੀ ਨੇ, ਉਸ ਸੰਬੰਧੀ ਵੀ ਵਿਚਾਰ ਚਰਚਾ ਲਈ ਗੱਲਬਾਤ ਸ਼ੁਰੂ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਬਿਲਕੁਲ, ਪਹਿਲੀ ਗੱਲ ਤਾਂ ਦੇਖੋ, ਇਸ ਸੰਕਟ ਦੇ ਦੌਰ 'ਚੋਂ ਜਿਸ ਤਰੀਕੇ ਨਾਲ ਜਥੇਦਾਰ ਗੜਗੱਜ ਨੇ ਜ਼ਿੰਮੇਵਾਰੀ ਸੰਭਾਲੀ ਹੈ, ਮੈਂ ਦੇਖ ਰਿਹਾ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਉਹ ਸਰਗਰਮ ਹੈ, ਨਸ਼ਿਆਂ ਦੇ ਮੁੱਦੇ ਤੇ ਗੱਲ ਕਰਦੇ ਆ, ਨਸ਼ਿਆਂ ਦੇ ਖਿਲਾਫ ਯੁੱਧ ਦੀ ਗੱਲ ਕਰ ਰਹੇ ਆ, ਪਿੰਡਾਂ ਜਾ ਕੇ ਬੱਚਿਆਂ ਨੂੰ ਮਿਲ ਰਹੇ ਆ, ਵੱਖ-ਵੱਖ ਸੰਸਥਾਵਾਂ ਨੂੰ ਮਿਲ ਰਹੇ ਆ, ਗੁਰਦੁਆਰਾ ਸਾਹਿਬਾਂ ਦੇ ਪ੍ਰਬੰਧਾਂ ਬਾਰੇ ਗੱਲ ਕਰਦੇ ਆ। ਹੁਣ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜਿਹੜਾ ਵੱਡਾ ਉਹਨਾਂ ਨੇ ਹੋਕਾ ਦਿੱਤਾ ਹੈ, ਸੱਦਾ ਕੇ ਗਿਆ ਆਪਾਂ ਦਿੱਤਾ ਹੈ, ਉਹ ਇਹ ਹੈ ਕਿ ਜਿਹੜਾ ਪੰਥ ਜਿਹੜਾ ਖੇਰੂ ਖੇਰੂ ਹੋਇਆ ਵਾ, ਇੱਕ ਪਲੇਟਫਾਰਮ ਤੇ ਕਿਵੇਂ ਇਕੱਠਾ ਹੋ ਸਕਦਾ ਹੈ। ਹੁਣ ਢੱਡਰੀਆਂ ਵਾਲੇ ਦੀ ਗੱਲ ਕਰਦੇ ਹਾਂ, ਵੱਡੇ ਪ੍ਰਚਾਰਕ ਹੈ, ਉਹਨਾਂ ਨੂੰ ਲੱਖਾਂ ਲੱਖਾਂ ਜਿਹੜੇ ਹੈਗੇ ਆ ਸਿੱਖ ਪੰਜਾਬੀ ਭਾਈਚਾਰਾ ਉਹਨਾਂ ਨੂੰ ਸੁਣਨ ਵਾਲਾ ਹੈ, ਉਹਨਾਂ ਦਾ ਸ਼ਰਧਾਲੂ ਕਹਿ ਲਓ, ਉਹਨਾਂ ਦੇ ਪ੍ਰਸ਼ੰਸਕ ਕਹਿ ਲਓ। ਤਾਂ ਪਿਛਲੇ ਸਮੇਂ 'ਚ ਇੱਕ ਵਿਵਾਦ ਜਿਹੜਾ ਹੈਗਾ ਢੱਡਰੀਆਂ ਵਾਲਾ ਵਰਸਸ ਜਿਹੜਾ ਹੈਗਾ SGPC ਕਹਿ ਲਓ, ਅਕਾਲ ਤਖਤ ਕਹਿ ਲਓ, ਛਿੜਿਆ ਹੋਇਆ, ਜਿਹਦੇ ਕਰਕੇ ਢੱਡਰੀਆਂ ਵਾਲਾ ਸਾਹਿਬ ਹੁਣ ਪਾਸੇ ਬੈਠੇ ਆ। ਵੀਹ ਸੌ ਸੋਲਾਂ ਦੀ ਘਟਨਾ ਹੈ, ਜਦੋਂ ਢੱਡਰੀਆਂ ਵਾਲੇ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਦਮਦਮੀ ਟਕਸਾਲ ਵੱਲੋਂ ਮੇਰੇ ਤੇ ਹਮਲਾ ਕਰਵਾਇਆ ਗਿਆ।
ਜੀ ਹੂੰ
ਉਹ ਖੈਰ ਬਖੇੜਾ ਵਧਦਾ ਵਧਦਾ ਇਸ ਕਦਰ ਚਲਾ ਗਿਆ ਕਿ ਢੱਡਰੀਆਂ ਵਾਲੇ ਨੇ ਆਪਣੇ ਤੌਰ ਤੇ ਬਿਆਨਬਾਜ਼ੀ ਸ਼ੁਰੂ ਕੀਤੀ ਤੇ ਆਖਰ ਢੱਡਰੀਆਂ ਵਾਲੇ ਨੂੰ ਜਿਹੜਾ ਹੈਗਾ ਮੁੱਖ ਧਾਰਾ ਤੋਂ ਪਾਸੇ ਕਰ ਦਿੱਤਾ ਗਿਆ। ਹੁਣ ਜਿਹੜਾ ਸੱਦਾ ਹੈਗਾ ਢੱਡਰੀਆਂ ਵਾਲੇ ਦਾ ਕਹਿ ਲਓ, ਬਾਕੀ ਜਿਹੜੇ ਸਿੱਖ ਪੰਥ ਨਾਲ ਕਿ ਜੁੜੀਆਂ ਵੀ ਸੰਸਥਾਵਾਂ ਹੈਗੀਆਂ ਉਹਨਾਂ ਦੇ ਏਕੇ ਦੀ ਗੱਲ ਹੀ ਗੱਲ ਕਰ ਲਈਏ ਆਪਾਂ। ਮਿਸਾਲ ਦੇ ਤੌਰ ਤੇ ਜਿੱਦਾਂ ਢੱਡਰੀਆਂ ਵਾਲਾ ਦੀ ਗੱਲ ਕਰਦੇ ਹਾਂ, ਇਸੇ ਤਰੀਕੇ ਨਾਲ ਦਮਦਮੀ ਟਕਸਾਲ ਦੀ ਜੇ ਗੱਲ ਕਰੀਏ ਤਾਂ ਤਿੰਨ ਵੱਡੇ ਫੈਕਸ਼ਨ ਆ ਉਹਦੇ 'ਚ, ਤਿੰਨ ਵੱਡੀਆਂ ਧਿਰਾਂ ਜਾਂ ਧੜੇ ਹੈਗੇ ਆ, ਉਹਨਾਂ ਨੂੰ ਵੀ ਇਕੱਠੇ ਹੋਣ ਦੀ ਗੱਲ ਆ।
ਜੀ ਹੂੰ
ਹੁਣ ਇਕੱਠੇ ਹੋਣ ਨੂੰ ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀਗਾ, ਇੱਕ ਫੈਕਸ਼ਨ ਦੇ ਜਿਹੜੇ ਨੇਤਾ ਹੈਗੇ ਭਾਈ ਅਮਰੀਕ ਸਿੰਘ, ਉਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਜਥੇਦਾਰ ਨੇ ਕਿਹਾ ਕਿ ਇਕੱਠੇ ਹੋ ਜਾਓ, ਕਹਿਣਾ ਬੜਾ ਸੌਖਾ ਹੈ ਇਕੱਠੇ ਹੋਣਾ, ਕਹਿੰਦੇ ਇਹ ਵੀ ਇਕੱਠੇ ਕਰਨਾ ਬੜਾ ਔਖਾ ਹੈ।
ਜੀ
ਇਹ ਬੁਨਿਆਦੀ ਮਤਭੇਦ ਹੈ।
ਹੂੰ
ਜਦ ਤੱਕ ਬੁਨਿਆਦੀ ਉਹਨਾਂ ਮਤਾਂ ਭੇਦਾਂ ਦਾ ਕੋਈ ਹੱਲ ਨਹੀਂ ਨਿਕਲਦਾ, ਤਦ ਤੱਕ ਇਕੱਠੇ ਨਹੀਂ ਹੋਇਆ ਜਾ ਸਕਦਾ। ਸੋ ਸੁਣਨ ਨੂੰ ਬੜਾ ਚੰਗਾ ਲੱਗਦਾ। ਹੁਣ ਸੁਣਨ ਨੂੰ ਤਾਂ ਜੇ ਆਪਾਂ ਗੱਲ ਕਰ ਲਈਏ, ਬੇਸ਼ੱਕ ਇਹ ਨਾਂ ਨਹੀਂ ਲਿਆ, ਸਵਾਲ ਤਾਂ ਜਥੇਦਾਰ ਸਾਹਿਬ ਨੂੰ ਸਿੱਧੇ ਤੌਰ ਤੇ ਪੰਥ ਵੱਲੋਂ ਪੁੱਛੇ ਜਾ ਰਹੇ ਆ।
ਬਿਲਕੁਲ।
ਉਹ ਇਹ ਵੀ ਹੈ ਕਿ ਅਕਾਲ ਤਖਤ ਸਾਹਿਬ ਨੇ ਹੀ ਜਿਹੜਾ ਹੈਗਾ ਅਕਾਲੀ ਦਲ ਲਈ ਭਰਤੀ ਲਈ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਬਣਾਈ। ਦੋ ਮੈਂਬਰ ਚਲੋ ਉਹਦੇ ਤੋਂ ਪਾਸੇ ਹੋ ਗਏ, ਪੰਜ ਮੈਂਬਰੀ ਕਮੇਟੀ ਹੁਣ ਵੀ ਭਰਤੀ ਕਰ ਰਹੀ ਹੈ।
ਹੂੰ
ਕੀ ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ, ਉਹ ਇੱਕ ਪਲੇਟਫਾਰਮ ਤੇ ਆ ਸਕੇਗਾ? ਵੱਡਾ ਸਵਾਲ ਤਾਂ ਇਹ ਵੀ ਹੈ। ਦੇਖੋ, ਦਮਦਮੀ ਟਕਸਾਲ ਦੇ ਆਪਾਂ ਤਿੰਨ ਧੜਿਆਂ ਦੀ ਗੱਲ ਕੀਤੀ ਹੈ, ਉਹਨਾਂ ਦੇ ਆਪਣੇ ਆਪਣੇ ਵਖਰੇਵੇਂ ਹੋ ਸਕਦੇ, ਕੋਈ ਨਵੀਂ ਗੱਲ ਨਹੀਂ।
ਜੀ
ਢੱਡਰੀਆਂ ਵਾਲਾ ਜਿਹੜਾ ਚੰਗੇ ਤਕੜੇ ਪ੍ਰਚਾਰਕ ਹੈਗੇ ਆ, ਬੜੇ ਉਹਨਾਂ ਦੀ ਫੋਲੋਇੰਗ ਹੈਗੀ ਹੈ, ਉਹਨਾਂ ਦਾ ਵੀ ਕਾਫੀ ਲੰਬੇ ਸਮੇਂ ਤੋਂ ਵਿਵਾਦ ਹੈਗਾ, ਉਹ ਵੀ ਕੋਈ ਨਵੀਂ ਗੱਲ ਨਹੀਂ।
ਹੂੰ
ਹੁਣ ਜਿਹੜਾ ਅਕਾਲੀ ਦਲ ਜਿਹੜਾ ਅਗਵਾਈ ਕਰ ਰਿਹਾ ਐਸਜੀਪੀਸੀ ਦੀ, ਜਿਹੜਾ ਆਪਣੇ ਆਪ ਨੂੰ ਪੰਥ ਦਾ ਦਾਅਵੇਦਾਰ ਕਹਾਉਂਦਾ, ਮੁੱਖ ਧਾਰਾ ਦੀ ਗੱਲ ਕਰਦਾ, ਉਸ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਜਿਹੜੀ ਪੰਜ ਮੈਂਬਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਬਣਾਈ ਗਈ ਕਮੇਟੀ ਹੈ, ਉਹਦੇ ਵੱਲੋਂ ਚੁਣੌਤੀ ਦਿੱਤੀ ਜਾਂਦੀ ਹੋਵੇ, ਔਰ ਅਕਾਲ ਤਖਤ ਦੇ ਜਿਹੜੇ ਨਵੇਂ ਜਥੇਦਾਰ ਗੜਗੱਜ ਸਾਹਿਬ, ਜਿਹਨਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਬੜੇ ਸਤਿਕਾਰ ਨਾਲ ਉਹਨਾਂ ਦਾ ਆਪਾਂ ਨਾਂ ਲੈਂਦੇ ਹਾਂ, ਪਰ ਹੁਣ ਉਹਦਾ ਨਿਪਟਾਰਾ ਕਿਵੇਂ ਕਰਨਗੇ? ਕਹਿਣਾ ਤਾਂ ਬੜਾ ਸੌਖਾ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ। ਇਕੱਠੇ ਕਿਵੇਂ ਹੋਣਗੇ ਗੜਗੱਜ ਸਾਹਿਬ, ਇਹ ਤਾਂ ਦੱਸਿਆ ਜਾਏ। ਸੋ ਜਦ ਤੱਕ ਗੜਗੱਜ ਸਾਹਿਬ ਇਹ ਨਹੀਂ ਦੱਸਣਗੇ, ਬੀਇੰਗ ਏ ਜਰਨਲਿਸਟ ਮੈਨੂੰ ਲੱਗਦਾ ਕਿ ਇਕੱਠੇ ਹੋਣਾ ਇੰਨਾ ਸੌਖਾ ਨਹੀਂ ਹੈ, ਸੱਦਾ ਦੇਣਾ ਬੜਾ ਸੌਖਾ ਹੁੰਦਾ ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਸਿਆਸਤ ਦੀ ਕੁਝ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਲੁਧਿਆਣਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਹੈ, ਤਾਂ ਅਜਿਹੇ ਦੇ ਵਿੱਚ ਪਿਛਲੇ ਕੁਝ ਦਿਨਾਂ 'ਚ ਰਾਜਾ ਵੜਿੰਗ ਦਿਖੇ ਜ਼ਰੂਰ ਨੇ ਲੁਧਿਆਣੇ ਦੇ ਵਿੱਚ। ਬੇਸ਼ੱਕ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਉਹ ਨਾਲ ਮੌਜੂਦ ਨਹੀਂ ਸੀ, ਇਕੱਲੇ ਸੀ, ਪਰ ਬਾਵਜੂਦ ਇਸ ਦੇ ਲੁਧਿਆਣਾ ਦੇ ਲੋਕਾਂ ਨੇ ਪੋਸਟਰ ਲਗਾ ਦਿੱਤੇ, ਉਹਦੇ ਉੱਪਰ ਲਿਖਤਾ ਕਿ ਰਾਜਾ ਵੜਿੰਗ ਨੇ ਜਿਹੜੇ ਉਹ ਗੁੰਮਸ਼ੁਦਾ ਹੋ ਚੁੱਕੇ ਨੇ ਤੇ ਅਸੀਂ ਉਹਨਾਂ ਨੂੰ ਲੱਭਣ ਲਈ ਨਿਕਲੇ ਹਾਂ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਆਮ ਲੋਕਾਂ ਦੇ ਵੱਲੋਂ ਲੱਭਿਆ ਜਾ ਰਿਹਾ ਰਾਜਾ ਵੜਿੰਗ ਨੂੰ ਜਾਂ ਇਹ ਵੀ ਕਿਸੇ ਵਿਰੋਧੀ ਪਾਰਟੀ ਦਾ ਕੋਈ ਸਿਆਸੀ ਪੈਂਤੜਾ ਹੈ?
ਮੈਨੂੰ ਇਹ ਲੱਗਦਾ ਕਿ ਰਾਜਾ ਵੜਿੰਗ ਨੂੰ ਜਿਹੜੇ ਲੱਭਣ ਵਾਲੇ ਆ ਉਹੀ ਲੱਭ ਰਹੇ, ਆਮ ਲੋਕਾਂ ਨੇ ਤਾਂ ਕੀ ਲੱਭਣਾ ਉਹਨਾਂ ਨੂੰ। ਆਮ ਲੋਕਾਂ ਦਾ ਨਾ ਕੋਈ ਐਸਾ ਮਾਮਲਾ ਹੁੰਦਾ ਕਿ ਇੱਦਾਂ ਪੋਸਟਰ ਲਾ ਕੇ ਲੱਭਣਾ ਪਵੇ।
ਜੀ
ਇਹ ਤਾਂ ਕੋਈ ਧਿਰ ਹੁੰਦੀ ਹੈ ਜਿਹੜੀ ਧਿਰ ਇਸ ਮਾਮਲੇ 'ਚ ਉਚੇਚੇ ਤੌਰ ਤੇ ਉਪਰਾਲਾ ਕਰਦੀ ਹੈ। ਹੁਣ ਜਦੋਂ ਆਪਾਂ ਉਪਰਾਲੇ ਦੀ ਗੱਲ ਕਰਦੇ ਹਾਂ, ਕਿਉਂਕਿ ਲੁਧਿਆਣਾ ਪੱਛਮੀ ਦੀ ਚੋਣ ਹੈ, ਲੁਧਿਆਣਾ ਪੱਛਮੀ ਦੀ ਚੋਣ ਹੈ ਤਾਂ ਪਾਰਲੀਮੈਂਟ ਮੈਂਬਰ ਰਾਜਾ ਵੜਿੰਗ ਹੈ, ਪੰਜਾਬ ਕਾਂਗਰਸ ਦੇ ਪ੍ਰਧਾਨ ਹੈ। ਸੋ ਕਿਸੇ ਨਾ ਕਿਸੇ ਧਿਰ ਵੱਲੋਂ ਇਹ ਪੋਸਟਰ ਲਵਾਏ ਗਏ ਹੈ। ਸੋ ਆਮ ਲੋਕਾਂ ਦਾ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਸੰਬੰਧ ਹੋਏਗਾ ਪੋਸਟਰ ਲਾਉਣ ਦਾ, ਕਿਉਂਕਿ ਪਾਰਲੀਮੈਂਟ ਮੈਂਬਰ ਹੈ, ਜਿਹਦਾ ਪਾਰਲੀਮੈਂਟ ਜਾ ਕੇ ਨਾਮ ਬੋਲਦੇ ਹੋਣ। ਪਿਛਲੇ ਦਿਨਾਂ 'ਚ ਲੁਧਿਆਣਾ ਵੀ ਆਏ ਹੈ, ਮੀਡੀਆ 'ਚ ਵੀ ਐਕਟਿਵ ਹੈ। ਹੁਣ ਲੱਭਣ ਦੀ ਗੱਲ ਸਮਝ ਨਹੀਂ ਲੱਗਦੀ ਕਿ ਰਾਜਾ ਵੜਿੰਗ ਨੂੰ ਕਿੱਥੇ ਲੱਭਣਾ। ਕਈ ਵਾਰੀ ਹੁੰਦਾ ਕਿ ਆਗੂ, ਜਿਵੇਂ ਗੁਰਦਾਸਪੁਰ ਦੀ ਸੰਨੀ ਦਿਓਲ ਦੀ ਗੱਲ ਕਰਦੇ ਸੀ, ਉਹ ਇਲੈਕਸ਼ਨ ਜਿੱਤ ਗਿਆ, ਮੁੜ ਕੇ ਉਹਨੇ ਸ਼ਕਲ ਨਹੀਂ ਦਿਖਾਈ, ਕਦੇ ਆਇਆ ਨਹੀਂ ਮੁੜ ਕੇ। ਲੋਕਾਂ ਨੇ ਗੁਰਦਾਸਪੁਰ ਦੇ ਨੇ ਪੋਸਟਰ ਲਾਤੇ ਵੀ ਕਿੱਥੇ ਹੈ ਸਾਡਾ ਪਾਰਲੀਮੈਂਟ ਮੈਂਬਰ।
ਉਹਦਾ ਸਮਝ ਲੱਗਦੀ ਹੈ, ਪਰ ਇਹ ਇੱਕ ਰਿਵਾਜ ਜਿਹਾ ਬਣ ਗਿਆ ਕਿ ਵਿਰੋਧੀਆਂ ਨੂੰ ਕਿਸ ਤਰ੍ਹਾਂ ਠਿੱਠ ਕਰਨਾ ਹੈ। ਇਹ ਠਿੱਠ ਕਰਨ ਵਾਲੀ ਜ਼ਰੂਰ ਹੈ ਗੱਲ ਕਿ ਵੀ ਪੋਸਟਰ ਲਗਾ ਤੇ ਪੋਸਟਰ ਲਾਉਣ ਤੱਕ ਹੀ ਗੱਲ ਸੀਮਿਤ ਨਹੀਂ ਰਹਿ ਜਾਂਦੀ। ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਇਹ ਮੀਡੀਆ ਦੀ ਜਾਣਕਾਰੀ ਦਾ ਵੀ ਕਿੱਸਾ ਬਣ ਜਾਂਦਾ। ਮੈਂ ਦੇਖ ਰਿਹਾ ਕਈ ਚੈਨਲ ਬਾਰ-ਬਾਰ ਇਸ ਗੱਲ ਨੂੰ ਘੁਮਾ ਰਹੇ ਆ ਕਿ rajawarring ਦੇ ਖਿਲਾਫ ਪੋਸਟਰ ਲੱਗ ਗਏ ਆ, rajawarring ਨੂੰ ਲੋਕ ਲੱਭ ਰਹੇ ਆ। ਹੁਣ rajawarring ਨੇ ਕਿਹੜੀ ਇਹੋ ਜਿਹੀ ਗੱਲ ਕਰਤੀ ਜਿਹੜੇ ਉਹਨੂੰ ਲੱਭ ਰਹੇ ਆ, ਜਾਂ ਇਹੋ ਜਿਹੀ ਕਿਹੜੀ ਐਮਰਜੈਂਸੀ ਹੋ ਗਈ ਹੈ ਕਿ ਉਹਨੂੰ ਲੱਭ ਰਹੇ ਆ?
ਹੂੰ
ਲੁਧਿਆਣਾ ਦੀ ਇਲੈਕਸ਼ਨ ਹੈ, ਉੱਥੇ ਉਹ ਪਾਰਟਿਸਪੇਟ ਵੀ ਕਰ ਰਿਹਾ, ਜਿਹੜਾ ਉਹਨਾਂ ਦਾ congress ਦਾ ਉਮੀਦਵਾਰ ਆ, ਪਿਛਲੇ ਦਿਨਾਂ ਉਹਨਾਂ ਦੇ ਘਰੇ ਵੀ ਗਿਆ, ਪ੍ਰੈਸ ਕਾਨਫਰੰਸ ਵੀ ਕਰੀ ਹੈ, ਲੁਧਿਆਣਾ 'ਚ ਉਹਨਾਂ ਨੇ ਪਾਰਟੀ ਦੀ ਕਾਨਫਰੰਸ ਵੀ ਕਰੀ ਹੈ।
ਜੀ
ਇਹਦੇ ਬਾਵਜੂਦ ਜੇ ਪੋਸਟਰ ਲੱਭਣ ਦੀ ਕੋਈ ਇੱਦਾਂ ਦੀ ਮੁਹਿੰਮ ਚਲਾਈ ਗਈ ਹੈ ਤਾਂ ਉਹ ਕੋਈ ਖਾਸ ਧਿਰ ਹੈ ਜਿਹੜੀ rajawarring ਦੀ ਚਹੇਤੀ ਹੈ ਕਿ ਵੀ ਕਿਸ ਤਰ੍ਹਾਂ rajawarring ਨੂੰ ਲੱਭਿਆ ਜਾਵੇ। ਆਮ ਲੋਕਾਂ ਦਾ ਇਸ ਮੁਹਿੰਮ ਨਾਲ ਕੋਈ ਲੈਣਾ ਦੇਣਾ ਨਹੀਂ। ਜਿੱਦਾਂ ਕਹਿੰਦੇ ਨੇ ਕਿ ਤੰਦੂਰ ਭਖਿਆ ਹੋਇਆ, ਜਿਹੜਾ ਮਰਜ਼ੀ ਆ ਕੇ ਰੋਟੀਆਂ ਲਾ ਲੇ। ਹੁਣ ਲੁਧਿਆਣਾ ਦੀ ਇਲੈਕਸ਼ਨ ਭਖੀ ਵੀ ਹੈ, ਸੋ ਜਿਹੜਾ ਪੋਸਟਰ ਲਾਤਾ ਉਹ ਪੋਸਟਰ ਲਾਉਣਾ ਵੱਖਰੀ ਗੱਲ ਹੈ। ਫਿਰ ਬਾਅਦ ਚ ਆਪਣੇ ਵਰਗੇ ਜਿਹੜੇ ਮੀਡੀਆ ਵਾਲੇ ਮਿੱਤਰ ਹੈ ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਜਾਂਦੀ ਹੈ ਕਿ ਦੇਖੋ ਜੀ ਪੋਸਟਰ ਲੱਗੇ ਹੋਏ ਹੈ। ਹੁਣ ਜਾਂ ਤਾਂ rajawarring ਸਪਸ਼ਟੀਕਰਨ ਦਿੰਦਾ ਫਿਰੇ ਕਿ ਜੀ ਮੈਂ ਤਾਂ ਕਿਤੇ ਲੱਭਣ ਵਾਲੀ ਗੱਲ ਨਹੀਂ, ਮੈਂ ਤਾਂ ਲੋਕਾਂ 'ਚ ਰਹਿੰਦਾ। ਪਰ ਚਰਚਾ ਜ਼ਰੂਰ ਹੈ। ਮੇਰਾ ਬੀਇੰਗ ਏ ਜਰਨਲਿਸਟ ਅੰਦਾਜ਼ਾ ਹੈਗਾ ਕਿ ਇੱਕ ਪੋਲੀਟੀਕਲ ਗੇਮ ਹੈ ਇਲੈਕਸ਼ਨ ਦੇ ਮੱਦੇਨਜ਼ਰ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਆਪਾਂ ਜ਼ਿਕਰ congress ਦਾ ਕਰ ਰਹੇ ਹਾਂ ਤਾਂ congress ਹਾਈ ਕਮਾਂਡ ਦਾ ਜ਼ਿਕਰ ਵੀ ਜ਼ਰੂਰ ਕਰਾਂਗੇ, ਕਿਉਂਕਿ rahulgandhi America ਗਏ ਹੋਏ ਨੇ ਤੇ ਅਮਰੀਕਾ ਦੇ ਵਿੱਚ ਪਿਛਲੀ ਵਾਰ ਵੀ ਉਹਨਾਂ ਦਾ ਇੱਕ ਬਿਆਨ ਹੈ ਜਿਹੜਾ ਉਹ ਬੜੀ ਚਰਚਾ ਦਾ ਵਿਸ਼ਾ ਬਣਿਆ ਸੀ ਤੇ ਇਸ ਵਾਰ ਉਹਨਾਂ ਨੇ ਅਮਰੀਕਾ ਜਾ ਕੇ ਇੱਕ ਹੋਰ ਬਿਆਨ ਦਿੱਤਾ ਹੈ ਜਿਸ ਦੇ ਵਿੱਚ ਉਹ ਮਹਾਰਾਸ਼ਟਰ ਚੋਣਾਂ ਤੇ, ਚੋਣ ਕਮਿਸ਼ਨ ਤੇ, ਈਵੀਐਮ ਮਸ਼ੀਨਾਂ ਤੇ, ਵੋਟਰ ਸੂਚੀਆਂ ਤੇ, ਹਰ ਇੱਕ ਚੀਜ਼ ਤੇ ਸਵਾਲ ਚੁੱਕ ਰਿਹਾ ਤੇ ਵਿਰੋਧੀ ਕਹਿੰਦੇ ਜਾਣ ਬੁੱਝ ਕੇ ਉੱਧਰ ਜਾ ਕੇ ਬਦਨਾਮ ਕਰ ਰਹੇ ਹੈ।
ਜੀ
ਕਿਵੇਂ ਦੇਖਦੇ ਹੋ, ਕਿਉਂਕਿ ਅਮਰੀਕਾ ਦੇ ਵਿੱਚ ਜਾ ਕੇ ਹਰ ਵਾਰੀ ਕੋਈ ਨਾ ਕੋਈ ਚਿਨੰਗ ਹੈ ਜਿਹੜੀ ਉਹ rahulgandhi ਜ਼ਰੂਰ ਛੇੜਦੇ ਨੇ।
ਬਿਲਕੁਲ। ਤੇ ਕੋਈ ਵੱਡਾ ਸਵਾਲ ਹੈ, ਇੱਕ ਤਾਂ ਪਾਰਲੀਮੈਂਟ 'ਚ ਵਿਰੋਧੀ ਧਿਰ ਦੇ ਆਗੂ ਹੈ rahulgandhi, ਉਹਨਾਂ ਵੱਲੋਂ ਇਹ ਗੱਲ ਕਹਿਣੀ, ਅਮਰੀਕਾ ਜਾ ਕੇ ਬੋਸਟਨ ਵਿਖੇ ਜਿਹੜਾ ਹੈਗਾ ਉਸ ਖੇਤਰ ਦੇ ਜਾ ਕੇ ਗੱਲ ਕਰਨੀ, ਉੱਥੇ ਉਹਨੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਨਾਲ ਮਿਲਣਾ, ਹੋਰ ਵੱਖ-ਵੱਖ ਵਰਗਾਂ ਨਾਲ ਮਿਲਣਾ। ਇਹ ਜਿਹੜੀ ਗੱਲਬਾਤ ਕੀਤੀ ਗਈ ਹੈ, ਜਿਹੜੇ ਭਾਰਤੀ ਆ ਉੱਥੇ ਰਹਿੰਦੇ ਅਮਰੀਕਾ 'ਚ, ਉਹਨਾਂ ਦੇ ਗਰੁੱਪ ਨਾਲ ਜਦੋਂ ਗੱਲਬਾਤ ਕੀਤੀ ਗਈ, ਗੱਲਬਾਤ ਕਰਦਿਆਂ ਉਹਨਾਂ ਨੇ ਇਹ ਵੱਡੀ ਗੱਲ ਕੀਤੀ ਹੈ ਕਿ ਮਹਾਰਾਸ਼ਟਰ ਦੀ ਜਿਹੜੀ ਚੋਣ ਹੋਈ ਹੈ ਉਹ ਚੋਣ ਦੇ ਵਿੱਚ ਵੱਡੀ ਪੱਧਰ ਤੇ ਘਪਲੇਬਾਜ਼ੀ ਹੋਈ ਹੈ, ਸਹੀ ਚੋਣ ਨਹੀਂ ਹੋਈ। ਇੱਕ ਇਹ ਗੱਲ ਕਹਿਣੀ, ਦੇਖੋ ਵਿਰੋਧੀ ਧਿਰ ਦੇ ਆਗੂ ਨੂੰ ਆਪਾਂ ਸਿਰੇ ਤੋਂ ਇੱਦਾਂ ਹੀ ਨਕਾਰ ਦਈਏ ਕਿ ਝੂਠ ਬੋਲਿਆ, ਜਿੱਦਾਂ ਹਾਕਮ ਧਿਰ ਕਹਿ ਰਹੀ ਹੈ, ਇਹ ਕਹਿਣਾ ਬੜਾ ਸੌਖਾ ਹੁੰਦਾ ਝੂਠ ਬੋਲਿਆ। ਪਰ ਜੇ ਅਮਰੀਕਾ ਜਾ ਕੇ ਵਿਰੋਧੀ ਧਿਰ ਦਾ ਆਗੂ ਇਹ ਗੱਲ ਕਹਿ ਰਿਹਾ ਹੋਵੇ ਕਿ ਜਿਹੜਾ ਸਾਡਾ ਚੋਣ ਕਮਿਸ਼ਨ ਹੈ, ਚੋਣ ਕਮਿਸ਼ਨ ਹੀ ਜਿਹੜਾ ਕੌਮੀ ਪੱਧਰ ਦਾ ਹੈ, ਉਹ ਸਮਝੌਤਾ ਕਰ ਗਿਆ, ਕਿਧਰੇ ਵੱਡਾ ਸਵਾਲ ਹੈ।
ਹੁਣ ਇਸ ਮਾਮਲੇ ਦਾ ਕੀ ਹੋਏਗਾ, ਕੋਈ ਨਿਤਾਰਾ ਤਾਂ ਹੋ ਨਹੀਂ ਸਕਦਾ। ਕੋਈ ਇਹੋ ਜਿਹੀ ਅਥਾਰਟੀ ਹੈ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਇਸ ਮਾਮਲੇ ਨੂੰ ਫੈਸਲਾ ਕਰਵਾ ਸਕੇ ਵੀ ਸਮਝੌਤਾ ਕਰ ਗਿਆ ਕਿ ਨਹੀਂ ਕਰ ਗਿਆ। ਪਰ ਇਹ ਜ਼ਰੂਰ ਹੈ ਕਿ ਮੈਂ ਰਾਹੁਲ ਗਾਂਧੀ ਨੂੰ ਇਹ ਕਹਾਂਗਾ ਕਿ ਉਹਨੇ ਬਾਹਰ ਜਾ ਕੇ ਜਿਸ ਕਦਰ ਅਮਰੀਕਾ 'ਚ ਗੱਲ ਕਰਨ ਦਾ ਮਤਲਬ ਹੈ ਕਿ ਦੁਨੀਆ ਭਰ 'ਚ ਗੱਲ, ਉੱਥੇ ਮੀਡੀਆ ਇੰਨਾ ਸਟਰੋਂਗ ਹੈ। ਦੇਖੋ ਅਮਰੀਕਾ 'ਚ ਗੱਲ ਹੋਈ ਹੈ, ਸਾਡੇ ਮੀਡੀਆ ਨੇ ਵੀ ਸੁਰਖੀਆਂ ਬਣਾਈਆਂ। ਸ਼ਾਇਦ ਇਹ ਗੱਲ ਮੈਂ ਯਕੀਨ ਨਾਲ ਵੀ ਕਹਿ ਸਕਦਾ ਹਾਂ, ਇਹੀ ਗੱਲ ਅਗਰ ਰਾਹੁਲ ਗਾਂਧੀ ਨੇ ਇੰਡੀਆ 'ਚ ਕਰੀ ਹੁੰਦੀ ਤਾਂ ਸ਼ਾਇਦ ਇਸ ਤਰ੍ਹਾਂ ਦੀਆਂ ਸੁਰਖੀਆਂ ਨਾ ਬਣਦੀਆਂ ਜਿਸ ਤਰ੍ਹਾਂ ਅਮਰੀਕਾ ਜਾ ਕੇ ਸੁਰਖੀਆਂ ਬਣੀਆਂ। ਕਿ ਤਾਂ ਅਮਰੀਕਾ ਦਾ ਆਪਣੇ ਆਪ 'ਚ ਡੈਮੋਕ੍ਰੈਟਿਕ ਤਰੀਕੇ ਨਾਲ ਜਿਸ ਤਰ੍ਹਾਂ ਦਾ ਦੁਨੀਆ 'ਚ ਨਾਂ ਹੈਗਾ, ਜਦੋਂ ਉੱਥੇ ਕੋਈ ਨੇਤਾ ਗੱਲ ਕਰਦਾ ਲੱਗਦਾ ਕਿ ਦੁਨੀਆ ਭਰ 'ਚ ਗੱਲ ਜਾਂਦੀ ਹੈ। ਉਹਨਾਂ ਨੇ ਐਗਜ਼ਾਮਪਲ ਵੀ ਦਿੱਤੀ ਹੈ, ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ ਕਿ ਮਹਾਰਾਸ਼ਟਰ ਦੀਆਂ ਜਿਹੜੀਆਂ ਚੋਣਾਂ ਸੀ, ਦੇਖੋ ਕਹਿੰਦੇ ਸਾਢੇ ਪੰਜ ਵਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਸਾਢੇ ਪੰਜ ਵਜੇ ਜਾਣਕਾਰੀ ਦਿੱਤੀ ਗਈ ਕਿ ਇੰਨੀਆਂ ਵੋਟਾਂ ਭੁਗਤ ਗਈਆਂ।
ਜੀ ਹੂੰ
ਸਾਢੇ ਪੰਜ ਵਜੇ ਤੋਂ ਲੈ ਕੇ ਕਹਿੰਦੇ ਸਾਢੇ ਸੱਤ ਵਜੇ ਤੱਕ ਦੋ ਘੰਟਿਆਂ ਦੇ ਦੌਰਾਨ ਹੀ ਪੈਂਹਠ ਲੱਖ ਵੋਟ ਭੁਗਤ ਗਈ। ਕਹਿੰਦੇ ਅੰਦਾਜ਼ਾ ਲਗਾ ਲਓ ਕਿ ਦੋ ਘੰਟਿਆਂ 'ਚ ਪੈਂਹਠ ਲੱਖ ਵੋਟ ਭੁਗਤ ਸਕਦੀ ਹੈ। ਹੁਣ ਜਾਂ ਤਾਂ ਜਿਹੜੇ ਇਸ ਨੂੰ ਚੈਲੰਜ ਕਰਨ ਵਾਲੇ ਆ, ਇਹਦੇ ਮਾਮਲੇ 'ਤੇ ਕੋਈ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਰਾਹੁਲ ਗਾਂਧੀ ਨੇ ਜੇ ਵਿਦੇਸ਼ ਦੀ ਧਰਤੀ ਤੇ ਜਾ ਕੇ ਗੱਲ ਕੀਤੀ ਹੈ, ਜੋ ਗਲਤ ਹੈ ਤਾਂ ਤਾਂ ਵੀ ਮੈਂ ਕਹਿੰਦਾ ਵੀ ਸਾਡੇ ਇੰਡੀਆ ਦੇ ਜਿਹੜੇ ਸਾਡੇ ਭਾਰਤੀ ਹੈਗੇ ਆ, ਉਹਨਾਂ ਦੇ ਸਾਹਮਣੇ ਗੱਲ ਸਪਸ਼ਟ ਹੋਣੀ ਚਾਹੀਦੀ ਹੈ। ਕੇਵਲ ਇੰਨੀ ਗੱਲ ਕਹਿਣੀ, ਮੈਂ ਸੁਣ ਰਿਹਾ ਸੀ ਭਾਜਪਾ ਦਾ ਇੱਕ ਸਪੋਕਸ ਪਰਸਨ ਹੈ ਸੰਬਿਤ ਪਾਤਰਾ, ਉਹ ਕੀ ਕਹਿ ਰਿਹਾ, ਉਹ ਬਜਾਏ ਇਸ ਗੱਲ ਦਾ ਜਵਾਬ ਦੇਣ ਦੇ ਉਹ ਮਾਂ ਪੁੱਤ ਦੇ ਇੱਕ ਪਿੱਛੇ ਪੈ ਗਏ। ਉਹ ਕਹਿੰਦੇ ਦੇਖੋ ਜੀ, ਜਿਨ੍ਹਾਂ ਤੇ ਐਡੇ ਵੱਡੇ ਐਲੀਗੇਸ਼ਨ ਲੱਗੇ ਹੋਏ ਹੈ, ਆਪ ਇੱਕ ਕਰਪਟ ਹੈ, ਗਦਾਰ ਤੱਕ ਕਿਹਾ ਗਿਆ ਰਾਹੁਲ ਗਾਂਧੀ ਨੂੰ। ਉਹ ਕਹਿੰਦੇ ਦੇਖੋ ਜੀ, ਹੁਣ ਵਿਦੇਸ਼ੀ ਧਰਤੀ ਤੇ ਜਾ ਕੇ ਗੱਲਾਂ ਕਰਦੇ ਇਦਾਂ ਦੀਆਂ, ਇਹ ਤੋਂ ਵੱਡੀ ਗਦਾਰੀ ਕੀ ਹੋ ਸਕਦੀ ਹੈ? ਕਹਿੰਦੇ ਜਿਨ੍ਹਾਂ ਤੇ ਆਪ ਇੱਕ ਮੀਡੀਆ ਗਰੁੱਪ ਨੂੰ ਲੈ ਕੇ ਐਡੀ ਵੱਡੀ ਠੱਗੀ ਦੇ ਦੋਸ਼ ਲੱਗੇ ਹੈ, ਚਾਰਜ ਸ਼ੀਟ ਹੋਏ ਹੈ, ਕਹਿੰਦੇ ਉਹਦੀ ਇਹ ਹਿੰਮਤ ਜਾ ਕੇ ਅਮਰੀਕਾ 'ਚ ਡੈਮੋਕ੍ਰੇਸੀ ਦੀ ਗੱਲ ਕਰੇ। ਸੋ ਜੇ ਤਾਂ ਇਦਾਂ ਦੀਆਂ ਗੱਲਾਂ ਕਰਨੀਆਂ ਵੀ ਜਿੱਦਾਂ ਆਪਾਂ ਪੰਜਾਬੀ 'ਚ ਇੱਕ ਕਹਾਵਤ ਹੈ, ਕਿਸੇ ਨੇ ਜੱਟ ਦੀ ਤੇ ਕਿਸੇ ਹੋਰ ਸਿਆਣੇ ਬੰਦੇ ਦੀ ਲੜਾਈ ਹੋ ਗਈ, ਜੱਟ ਨੇ ਕਹਿੰਦੇ ਠਾਹ ਉਹਦੇ ਗਿੱਟਿਆਂ 'ਚ ਮਾਰਿਆ, ਉਹ ਕਹਿੰਦਾ ਲੱਗੀ ਨਹੀਂ, ਕਹਿੰਦਾ ਲੱਗੀ ਨਹੀਂ ਤਾਂ ਡਿੱਗਦਾ ਤਾਂ ਜਾਏਗਾ। ਸੋ ਜੇ ਤਾਂ ਇਸ ਤਰ੍ਹਾਂ ਹੀ ਗਿੱਟਿਆਂ ਤੇ ਮਾਰਨੀ ਹੈ ਫਿਰ ਤਾਂ ਵੱਖਰੀ ਗੱਲ ਹੈ। ਜੇ ਇਸ ਮਾਮਲੇ 'ਚ ਸੰਜੀਦਗੀ ਨਾਲ ਲੈਣ ਦੀ ਲੋੜ ਆ, ਦੇਖੋ ਰਾਹੁਲ ਗਾਂਧੀ ਨੇ ਜੋ ਕਿਹਾ, ਇਹਦੀ ਕੋਈ ਨਿਰਪੱਖ ਜਾਂਚ ਜੇ ਹੋਵੇ ਤਾਂ ਇਸ ਮੁਲਕ ਦੇ ਸਾਹਮਣੇ ਆਉਣਾ ਚਾਹੀਦਾ, ਕਿਉਂਕਿ ਉਹਨੇ ਫਿਗਰ ਦਿੱਤੀ ਹੈ ਸਾਢੇ ਪੰਜ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਸ਼ਾਮ ਦੇ ਪੈਂਹਠ ਲੱਖ ਵੋਟ ਕਹਿੰਦਾ ਦੋ ਘੰਟਿਆਂ 'ਚ ਪੋਲ ਹੋਈ ਹੈ।
ਜੀ ਹੂੰ
ਉਹ ਕਹਿੰਦਾ ਹੋ ਹੀ ਨਹੀਂ ਸਕਦੀ, ਕਹਿੰਦਾ ਅੱਧੀ ਰਾਤ ਤੱਕ ਵੀ ਲੋਕ ਕਤਾਰਾਂ 'ਚ ਖੜੇ ਰਹਿੰਦੇ ਤਾਂ ਇੰਨੀ ਵੋਟ ਨਹੀਂ ਸੀ ਭੁਗਤ ਸਕਦੀ।
ਜੀ
ਸੋ ਇਹ ਸਵਾਲ ਹੈ, ਸਵਾਲ ਤਾਂ ਵੱਡਾ ਹੈ, ਪਰ ਜਿੱਦਾਂ ਇਸ ਮੁਲਕ ਦੇ ਵਿੱਚ ਦੂਸ਼ਣਬਾਜ਼ੀ ਲੱਗਦੀ ਹੈ, ਇੱਦਾਂ ਦੀ ਦੂਸ਼ਣਬਾਜ਼ੀ ਦੇ ਦੌਰ 'ਚ ਇਹ ਦੋਸ਼ ਵੀ ਗੁਆਚ ਜਾਣਗੇ। ਪਰ ਜਿਹੜੇ ਲੋਕ ਜਮਹੂਰੀਅਤ ਪਸੰਦ ਹੈਗੇ ਆ, ਡੈਮੋਕ੍ਰੇਸੀ ਨੂੰ ਪਿਆਰ ਕਰਦੇ ਆ, ਜਿਨ੍ਹਾਂ ਨੂੰ ਇਹ ਹੈਗਾ ਕਿ ਜਿਹੜੀਆਂ ਇਲੈਕਟ੍ਰੋਨਿਕ ਮਸ਼ੀਨਾਂ ਹੈਗੀਆਂ, ਵੋਟਿੰਗ ਮਸ਼ੀਨਾਂ ਹੈਗੀਆਂ, ਉਹਨਾਂ ਤੇ ਜਿਹੜੇ ਦੋਸ਼ ਲੱਗ ਰਿਹਾ ਉਹਨਾਂ ਦਾ ਕੋਈ ਨਾ ਕੋਈ ਬੁਨਿਆਦ ਜੇ ਬੇਸ ਹੈ ਗੱਲ ਦਾ, ਤਾਂ ਉਹਦੀ ਜਾਂਚ ਲਾਜ਼ਮੀ ਤੌਰ ਤੇ ਹੋਣਾ ਚਾਹੀਦੀ ਹੈ।
ਹੂੰ
ਜਿੱਦਾਂ ਸੁਪਰੀਮ ਕੋਰਟ ਅੱਜ ਕੱਲ੍ਹ ਬੜੇ ਮੁੱਦਿਆਂ ਤੇ ਆਪਣੇ ਆਪ ਹੀ ਸੰਗਿਆਨ ਲੈਂਦੇ ਆ, ਮਾਮਲਿਆਂ ਦੀ ਜਾਂਚ ਦਾ ਆਦੇਸ਼ ਦਿੰਦੇ ਆ।
ਹੂੰ
ਸੋ ਰਾਹੁਲ ਗਾਂਧੀ ਦਾ ਬਿਆਨ ਇੰਨੀ ਜਲਦੀ ਦੋਸ਼ ਲਗਾ ਕੇ ਸੁੱਟ ਪਾਉਣ ਵਾਲਾ ਨਹੀਂ, ਵੱਡਾ ਦੋਸ਼ ਹੈ, ਪਰ ਜਦ ਤੱਕ ਕੋਈ ਮਾਮਲਾ ਸਾਹਮਣੇ ਨਹੀਂ ਆਏਗਾ ਜਾਂਚ ਦਾ, ਇਹ ਦੋਸ਼ ਦੋਸ਼ ਤੱਕ ਹੀ ਸੀਮਤ ਰਹਿ ਜਾਏਗਾ ਤੇ ਮੀਡੀਆ 'ਚ ਵੀ ਹੋਰ ਇੱਕ ਦੋ ਦਿਨਾਂ ਤੱਕ ਹੋਰ ਨਵੀਆਂ ਸੁਰਖੀਆਂ ਆ ਜਾਂਦੀਆਂ।
ਜੀ ਸਿੱਧੂ ਸਾਹਿਬ ਸਿੱਧੂ ਸਾਹਿਬ ਇਹਨਾਂ ਇਹਨਾਂ ਦੇ ਵਿੱਚ ਇਸੇ ਚੀਜ਼ ਤੋਂ ਇੱਕ ਹੋਰ ਸਵਾਲ ਨਿਕਲਦਾ ਹੈ ਕਿ ਜਿੰਨੇ ਡਿਵੈਲਪ ਦੇਸ਼ ਨੇ, ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਨਿਊਜ਼ੀਲੈਂਡ, ਆਸਟ੍ਰੇਲੀਆ, ਸਾਰੇ ਦੇ ਸਾਰੇ ਦੇਸ਼ ਨੇ ਜਿਹੜੇ ਉਹ ਹਾਲੇ ਵੀ ਬੈਲਟ ਸਿਸਟਮ ਦੇ ਰਾਹੀਂ ਜਿਹੜੇ ਨੇ ਉਹ ਵੋਟ ਕਰਾਉਂਦੇ ਨੇ, ਜਦਕਿ ਇੰਡੀਆ ਦੇ ਵਿੱਚ ਬੰਦ ਹੈ।
ਜੀ
ਪਰ ਬਾਵਜੂਦ ਇਸ ਦੇ ਲਗਾਤਾਰ ਬੈਲਟ ਸਿਸਟਮ ਨੂੰ ਪਾਸੇ ਰੱਖ ਕੇ ਈਵੀਐਮ ਦੀ ਵਰਤੋਂ ਕੀਤੀ ਜਾ ਰਹੀ ਹੈ ਤੇ ਜਦੋਂ ਦੀ ਈਵੀਐਮ ਆਈ ਹੈ ਉਦੋਂ ਤੋਂ ਇਸ ਤਰ੍ਹਾਂ ਦੇ ਇਲਜ਼ਾਮ ਲਗਾਤਾਰ ਚੱਲ ਰਹੇ ਨੇ। ਮੰਨਦੇ ਹੋ ਕਿਤੇ ਨਾ ਕਿਤੇ ਕਿ ਈਵੀਐਮ ਦੇ ਵਿੱਚ ਕੁਝ ਤਾਂ ਇਹੋ ਜਿਹੀ ਚੀਜ਼ ਹੋ ਸਕਦੀ ਹੈ ਜਿਹੜੇ ਫੋਰਨ ਕੰਟਰੀਜ਼ ਇਹਨੂੰ ਯੂਜ਼ ਨਹੀਂ ਕਰ ਰਹੀਆਂ?
ਦੇਖੋ, ਮੈਂ ਨਹੀਂ ਮੰਨਦਾ। ਮੈਂ ਇਸ ਕਰਕੇ ਨਹੀਂ ਮੰਨਦਾ ਕਿ ਸਾਡਾ ਦੇਸ਼ ਕਹਿ ਰਿਹਾ ਵੀ ਬਹੁਤ ਜਲਦੀ ਅਸੀਂ ਤਰੱਕੀ ਕਰਨੀ ਹੈ। ਹੁਣ ਕਿਤੇ ਬੈਲਟ ਪੇਪਰਾਂ ਨਾਲ ਇੱਕ ਇੱਕ ਬੈਲਟ ਪੇਪਰ ਗਿਣਿਆ ਜਾਏਗਾ, ਕਿੰਨਾ ਟਾਈਮ ਲੱਗੇਗਾ। ਸਾਡੇ ਤਾਂ ਜਿਹੜਾ ਕੋਈ ਵਿਅਕਤੀ ਸਾਈਕਲ ਤੇ ਜਾਂਦਾ ਹੈ, ਉਹਦੇ ਕੋਲੇ ਇੰਨਾ ਸਮਾਂ ਨਹੀਂ ਹੈ, ਦੇਸ਼ ਨੇ ਅੱਗੇ ਵਧਣਾ ਕਿ ਉਹ ਮੋਬਾਈਲ ਫੋਨ, ਬੇਸ਼ੱਕ ਕਿਸੇ ਨਾਲ ਐਕਸੀਡੈਂਟ ਹੋ ਜੇ, ਇੱਕ ਪਾਸੇ ਕੰਨ ਨੂੰ ਸਾਈਕਲ ਵਾਲਿਆਂ ਨੇ ਮੋਬਾਈਲ ਫੋਨ ਜ਼ਰੂਰ ਲਾਇਆ ਹੁੰਦਾ। ਸੋ ਸਾਡੇ ਦੇਸ਼ ਨੇ ਅੱਗੇ ਵਧਣਾ, ਕਿਉਂ ਬੈਲਟ ਪੇਪਰ ਤੇ ਗਿਣਤੀ ਕਰਨਗੇ? ਇਹਨਾਂ ਤਾਂ ਤੇਜ਼ੀ ਨਾਲ ਤਰੱਕੀ ਕਰਨੀ ਹੈ। ਇਸ ਕਰਕੇ ਵੋਟਿੰਗ ਮਸ਼ੀਨਾਂ ਦਾ ਬਦਲ ਕੋਈ ਨਹੀਂ। ਨਾਲੇ ਚੋਣ ਕਮਿਸ਼ਨ ਕਹਿ ਚੁੱਕਾ ਇਹ ਗੱਲ ਕਿ ਜੀ ਬਾਰ-ਬਾਰ ਇਹੋ ਜਿਹੇ ਦੋਸ਼ ਲਗਾਉਣ ਦਾ ਕੀ ਫਾਇਦਾ, ਜਦੋਂ ਸਾਬਤ ਹੀ ਹੋ ਗਿਆ ਕਿ ਨੁਕਸ ਕੋਈ ਨਹੀਂ, ਕਿਉਂ ਫਿਰ ਕਹਿੰਦਾ ਨੁਕਸ ਲੱਭਦੇ। ਨਾਲੇ ਉਹ ਇਹ ਗੱਲ ਵੀ ਕਹਿੰਦੇ ਆ, ਕਹਿੰਦੇ ਜਦੋਂ ਤੁਸੀਂ ਜਿੱਤ ਜਾਂਦੇ ਆ ਉਦੋਂ ਵੋਟਿੰਗ ਮਸ਼ੀਨਾਂ ਚੰਗੀਆਂ ਲੱਗਦੀਆਂ, ਜਦੋਂ ਹਾਰ ਜਾਂਦੇ ਤਾਂ ਦੋਸ਼ ਲਗਾਉਂਦੇ ਹੋ।
ਜੀ ਜੀ
ਸੋ ਇਸ ਮੁਲਕ 'ਚ ਵੋਟਿੰਗ ਮਸ਼ੀਨਾਂ ਦਾ ਕੋਈ ਨਿਤਾਰਾ ਹੁੰਦਾ ਨਜ਼ਰ ਨਹੀਂ ਆਉਂਦਾ ਨੇੜੇ ਭਵਿੱਖ 'ਚ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਅਹਿਮ ਵਿਸ਼ਾ ਜੋ ਕਿਸਾਨਾਂ ਦਾ ਹੈ, ਜਿਸ ਤਰ੍ਹਾਂ ਦਾ ਨੁਕਸਾਨ ਇਸ ਵਾਰ ਪੰਜਾਬ ਦੇ ਵਿੱਚ ਕਿਸਾਨਾਂ ਦਾ ਹੋ ਰਿਹਾ, ਕਿਉਂਕਿ ਲਗਾਤਾਰ ਸੂਬੇ ਦੇ ਵਿੱਚ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਅੱਗਾਂ ਲੱਗੀਆਂ ਨੇ, ਕਣਕ ਆ ਜਿਹੜੀ ਉਹ ਖੜੀ ਕਣਕ ਖੇਤ ਦੇ ਵਿੱਚ ਸੜ ਕੇ ਸੁਆਹ ਹੋ ਗਈ ਹੈ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਉਹ ਹਰਿਆਣੇ ਦੇ ਵਿੱਚ ਵੀ ਘਟਨਾਵਾਂ ਵਾਪਰੀਆਂ। ਹਰਿਆਣੇ ਨੇ ਹਾਲਾਂਕਿ ਮੁਆਵਜ਼ੇ ਦਾ ਐਲਾਨ ਨਾਲ ਹੀ ਕਰਤਾ, ਪਰ ਪੰਜਾਬ ਸਰਕਾਰ ਨੇ ਹਾਲੇ ਤੱਕ ਕੰਨ ਤੇ ਜੂੰ ਤੱਕ ਨਹੀਂ ਸਰਕੀ, ਕਿਸੇ ਤਰੀਕੇ ਦਾ ਕੋਈ ਐਕਸ਼ਨ ਹੈ ਜਿਹੜਾ ਉਹ ਨਹੀਂ ਲਿਆ। ਤੇ ਨਾਲ ਨਾਲ ਗੱਲ ਕਰੀਏ ਤਾਂ ਪ੍ਰਾਈਵੇਟ ਕੰਪਨੀਆਂ ਵੀ ਬੜੀ ਦਿਲਚਸਪੀ ਦਿਖਾ ਰਹੀਆਂ ਨੇ ਇਸ ਵਾਰ ਕਣਕ ਖਰੀਦਣ ਦੇ ਵਿੱਚ। ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਇਸ ਮੁੱਦੇ ਤੇ?
ਜੀ ਦੇਖੋ, ਦੋ ਵੱਖਰੋ ਵੱਖਰੇ ਜਿਹੜੇ ਕਣਕ ਦੇ ਖਰੀਦ ਨਾਲ ਜੁੜੇ ਹੋਏ ਸਵਾਲ ਹੈ। ਪਹਿਲਾਂ ਜਿਸ ਤਰ੍ਹਾਂ ਅੱਗਾਂ ਲੱਗਣ ਦੀਆਂ ਘਟਨਾਵਾਂ ਦੀ ਗੱਲ ਕਰਦੇ ਹਾਂ, ਪਿਛਲੇ ਦਿਨਾਂ 'ਚ ਲਗਾਤਾਰ ਬਠਿੰਡਾ, ਮੋਗਾ, ਫਿਰੋਜ਼ਪੁਰ, ਕਈ ਜ਼ਿਲ੍ਹਿਆਂ 'ਚ ਕਣਕ ਨੂੰ ਲਗਾਤਾਰ ਖੜੀ ਫਸਲ ਨੂੰ ਅੱਗਾਂ ਲੱਗੀਆਂ ਔਰ ਅੰਕੜੇ ਕਹਿੰਦੇ ਕਿ ਇੱਕ ਹਜ਼ਾਰ ਏਕੜ ਤੋਂ ਉੱਪਰ ਜਿਹੜੀ ਫਸਲ ਹੈ ਉਹ ਸੜ ਕੇ ਸੁਆਹ ਹੋ ਗਈ। ਕਿਸਾਨ ਜਿਹੜੇ ਇੰਨੇ ਖੁਸ਼ ਸੀ ਉਹਨਾਂ ਦੀ ਫਸਲ ਬੜੀ ਚੰਗੀ ਹੋਏਗੀ, ਕਿਉਂਕਿ ਕਣਕ ਦੀ ਭਰਪੂਰ ਫਸਲ ਹੁੰਦੀ ਨਜ਼ਰ ਆ ਰਹੀ ਸੀ।
ਪਹਿਲਾਂ ਤਾਂ ਕੁਝ ਇਲਾਕਿਆਂ 'ਚ ਗੜੇਮਾਰ ਹੋ ਗਈ, ਬਾਰਿਸ਼ ਹੋ ਗਈ, ਹਨੇਰੀਆਂ ਚੱਲ ਗਈਆਂ, ਉਹਦੇ ਨਾਲ ਨੁਕਸਾਨ। ਫਿਰ ਇਸ ਵਾਰ ਸ਼ਾਇਦ ਪਹਿਲਾ ਮੌਕਾ ਕਿ ਜਦੋਂ ਇੰਨੀ ਵੱਡੀ ਪੱਧਰ ਤੇ ਅੱਗਾਂ ਲੱਗੀਆਂ। ਕਾਰਨ ਕੋਈ ਵੀ ਹੋਣ, ਵੱਖ-ਵੱਖ ਕਾਰਨ ਹੋ ਸਕਦੇ ਆ, ਪਰ ਨੁਕਸਾਨ ਤਾਂ ਨੁਕਸਾਨ ਹੈ। ਜਿਹੜੇ ਕਿਸਾਨ ਦਾ ਖੇਤ ਝੁਲਸਿਆ ਗਿਆ, ਸੁਆਹ ਹੋ ਗਿਆ, ਉਹ ਤਾਂ ਇੱਕ ਤਰੀਕੇ ਨਾਲ ਭਵਿੱਖ ਹੀ ਸੁਆਹ ਹੋ ਗਿਆ, ਭਵਿੱਖ ਨੂੰ ਹੀ ਅੱਗ ਲੱਗ ਗਈ। ਸੋ ਬਹੁਤ ਵੱਡਾ ਨੁਕਸਾਨ ਜਿਹੜਾ ਪਿਛਲੇ ਦਿਨਾਂ 'ਚ ਅੱਗਾਂ ਲੱਗਣ ਨਾਲ ਹੋਇਆ। ਜੇ ਆਪਾਂ ਹਰਿਆਣਾ ਦੀ ਵੀ ਗੱਲ ਕਰੀਏ ਇਸੇ ਮੁੱਦੇ ਤੇ, ਹਰਿਆਣਾ 'ਚ ਵੀ ਕਈ ਥਾਂ ਤੇ ਅੱਗਾਂ ਲੱਗੀਆਂ, ਨੁਕਸਾਨ ਹੋਇਆ। ਪਰ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਉਦੋਂ ਤੱਕ ਹਰਿਆਣਾ ਦੇ ਮੁੱਖ ਮੰਤਰੀ ਜਾਂ ਸਰਕਾਰ ਵੱਲੋਂ ਬਕਾਇਦਾ ਮੀਡੀਆ 'ਚ ਬਿਆਨ ਆ ਚੁੱਕਾ ਹੈ ਕਿ ਜਿਹੜੇ ਖੇਤਾਂ ਨੂੰ ਅੱਗ ਲੱਗੀ ਹੈ ਉਹਦਾ ਬਕਾਇਦਾ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਏਗਾ। ਜਿੱਦਾਂ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ ਕਿ ਜੂੰ ਨਹੀਂ ਸਰਕੀ ਇਹਨਾਂ ਦੇ ਕੰਨ ਤੇ, ਜੂੰ ਤੱਕ ਕੀ ਸਰਕਣੀ ਹੈ, ਇਹਨਾਂ ਐਡਾ ਵੱਡਾ ਅੱਗ ਦਾ ਸੇਕ ਵੀ ਨਹੀਂ ਕਿਸੇ ਦੇ ਕੰਨ ਤੱਕ ਪਹੁੰਚਿਆ। ਸੋ ਇਸ ਤਰ੍ਹਾਂ ਦੀ ਸਥਿਤੀ 'ਚ ਪੰਜਾਬੀ ਤਾਂ ਜਿਹੜੇ ਕਿਸਾਨ ਆ ਜੇ ਉੱਥੇ ਦੇ ਉੱਥੇ ਹੀ ਇੰਤਜ਼ਾਰ 'ਚ ਹੈ ਕਿ ਉਹਨਾਂ ਦੇ ਕੋਈ ਸਾਰ ਲਏਗਾ ਕਿ ਨਹੀਂ ਲਏਗਾ। ਪਰ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਸੈਣੀ, ਉਹਨਾਂ ਨੇ ਜ਼ਰੂਰ ਪਹਿਲ ਕਦਮੀ ਕੀਤੀ ਹੈ ਔਰ ਕਿਹਾ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਮਿਲੇਗਾ। ਸੈਣੀ ਸਾਹਿਬ ਇਸ ਵੇਲੇ ਦੋ ਕੰਮ ਕਰ ਰਹੇ। ਦੇਖੋ, ਹਰਿਆਣਾ ਦੀ ਤਾਂ ਸੇਵਾ ਕਰ ਹੀ ਕਰ ਰਿਹਾ, ਜਿਸ ਤਰ੍ਹਾਂ ਮੀਡੀਆ 'ਚ ਉਹਨਾਂ ਦੇ ਬਿਆਨ ਆਉਂਦੇ ਆ ਔਰ ਪੰਜਾਬ 'ਚ ਚੱਕਰ ਲਗਾਉਂਦੇ ਆ, ਉਹ ਉਹਦੇ ਨਾਲ ਪੰਜਾਬੀਆਂ ਨੂੰ ਵੀ ਸੁਨੇਹਾ ਦਿੰਦੇ ਆ ਕਿ ਜੇ ਸਾਡੀ ਸਰਕਾਰ ਹੋਏਗੀ ਤਾਂ ਮੁਸ਼ਕਲ ਵੇਲੇ ਅਸੀਂ ਤਾਂ ਇਸ ਤਰ੍ਹਾਂ ਹੀ ਕੰਮ ਆਵਾਂਗੇ, ਤੁਹਾਡੀ ਸਰਕਾਰ ਹੈ ਜਿਹੜੀ ਕੋਈ ਤੁਹਾਡੀ ਸੁਣਵਾਈ ਨਹੀਂ ਕਰਦੀ। ਇਹ ਤਾਂ ਹੈਗਾ ਬਿਪਤਾ ਦਾ ਮਾਮਲਾ।
ਜੀ ਜੀ
ਦੂਜਾ ਜਿਹੜਾ ਚੰਗਾ ਪਹਿਲੂ ਜਦੋਂ ਤੁਸੀਂ ਜ਼ਿਕਰ ਕੀਤਾ, ਮੰਡੀਆਂ 'ਚ ਕਣਕ ਦੀ ਖਰੀਦ ਨੂੰ ਲੈ ਕੇ ਜਿਹੜੇ ਪ੍ਰਾਈਵੇਟ ਪਲੇਅਰ ਹੈ, ਵਪਾਰੀ ਹੈ, ਉਹ ਵੀ ਕਾਫੀ ਵੱਡੀ ਗਿਣਤੀ 'ਚ, ਆਪਾਂ ਅੰਕੜੇ ਮੁਤਾਬਕ ਕੋਈ ਗੱਲ ਕਰ ਲਈਏ ਤਾਂ ਹੁਣ ਤੱਕ ਜਿੰਨੀ ਮੰਡੀ 'ਚ ਕਣਕ ਆਈ ਹੈ, ਸਰਕਾਰੀ ਖਰੀਦ ਏਜੰਸੀਆਂ ਨੇ ਜਿਹੜੀ ਖਰੀਦੀ ਖਰੀਦੀ ਘੱਟੋ ਘੱਟ ਦਸ ਫੀਸਦੀ ਜਿਹੜੀ ਕਣਕ ਹੈ ਉਹ ਵਪਾਰੀਆਂ ਨੇ ਖਰੀਦੀ ਹੈ।
ਹੂੰ ਜੀ
ਔਰ ਇਹ ਵੀ ਕਿਹਾ ਜਾ ਰਿਹਾ ਕਿ ਐਤਕੀ ਜਿਹੜੇ ਵਪਾਰੀ ਆ ਉਹ ਕਣਕ ਦੇ ਗੋਦਾਮ ਭਰ ਕੇ ਰੱਖਣਗੇ, ਕਿਉਂਕਿ ਆਉਣ ਵਾਲੇ ਦਿਨਾਂ 'ਚ ਕਣਕ ਦੀ ਮਹਿੰਗਾਈ ਹੋਣ ਦੀ ਸੰਭਾਵਨਾ ਹੈ।
ਜੀ ਜੀ
ਇਹਦੇ ਨਾਲ ਜਿੱਥੇ ਸਰਕਾਰ ਨੂੰ ਫਾਇਦਾ ਹੈ ਕਿ ਕਣਕ ਜਿਹੜੀ ਮੰਡੀਆਂ 'ਚ ਰੁਲੇਗੀ ਨਹੀਂ, ਦੂਜੇ ਪਾਸੇ ਲੱਗਦਾ ਕਿ ਕਿਸਾਨਾਂ ਨੂੰ ਚਾਰ ਪੈਸੇ ਵੱਧ ਵੀ ਭਾਅ ਮਿਲ ਸਕਦਾ, ਇਹਦੀ ਵੀ ਉਮੀਦ ਕੀਤੀ ਜਾ ਸਕਦੀ ਹੈ।
ਹੂੰ
ਜੀ,
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਤੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।